ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਰਖਵਾਲੇ ਅਖਵਾਉਣ ਵਾਲੇ ਘੜੰਮ ਚੌਧਰੀ, ਜਿਹੜੇ ਵੱਡੇ ਵੱਡੇ ਸਮਾਗਮਾਂ ਦੇ ਵਿੱਚ ਕਹਿੰਦੇ ਨੇ ਗੁਰੂ ਪਾਤਸ਼ਾਹ ਦਾ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ, ਪੰਥ ਖੇਰੂ ਖੇਰੂ ਹੋ ਗਿਆ, ਇਹ ਗੱਲਾਂ ਕਰਦੇ ਹੁੰਦੇ ਆ। ਤੇ ਉਹਨਾਂ ਕੁਝ ਘੜੰਮ ਚੌਧਰੀਆਂ ਦੀ ਅੱਜ ਇੱਕ ਛੋਟੀ ਜਿਹੀ ਕਰਤੂਤ ਤੁਹਾਨੂੰ ਦੱਸਣੀ ਹੈ, ਧਿਆਨ ਦੇ ਨਾਲ ਸੁਣਿਓ। ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੋਣੀ ਹੈ, ਪਹਿਲਾਂ ਤਾਂ ਮੂਤਪਾਲ ਦੀ ਪਾਰਟੀ ਵੱਲੋਂ ਇਹ ਅਨਾਉਂਸ ਕੀਤਾ ਗਿਆ ਕਿ ਬੀਬੀ ਖਾਲੜਾ ਇਲੈਕਸ਼ਨ ਲੜਨਗੇ। ਹੁਣ ਵੀ ਦੁਬਿਧਾ ਦੇ ਵਿੱਚ ਹੈਗਾ ਇਹ। ਕਈ ਨਿਊਜ਼ਾਂ ਵਾਲੇ ਇਹ ਦੱਸ ਰਹੇ ਨੇ ਕਿ ਬੀਬੀ ਖਾਲੜਾ ਇਲੈਕਸ਼ਨ ਲੜੂਗੀ ਤੇ ਕਈ ਕਹਿੰਦੇ ਨਹੀਂ। ਚਲੋ ਜੇ ਲੜਨਗੇ ਉਹਨਾਂ ਲਈ ਤਾਂ ਵੀ ਚੰਗਾ, ਨਾ ਲੜਨਗੇ ਤਾਂ ਵੀ ਚੰਗਾ। ਬਹੁਤ ਸੁਲਝੇ ਹੋਏ ਇਨਸਾਨ ਨੇ ਬੀਬੀ ਪਰਮੀਤ ਕੌਰ ਖਾਲੜਾ। ਪਰ ਇਹ ਕਿਹੜਾ ਫਰੀਦਕੋਟ ਵਾਲਾ ਐਮਪੀ ਹੈ ਨਾ, ਜਿਹਦੇ ਘਰ ਵਿੱਚ ਕਲੇਸ਼ ਪਿਆ ਹੋਇਆ ਸੀ, ਗੱਲ ਚੱਲੀ ਸੀ ਕਿ ਡੋਡੇ ਘਰੇ ਪੀਹੇ ਜਾਂਦੇ ਨੇ ਅਣਪਚ ਖਸ ਖਸ ਦੇ, ਕੋਠੀ ਦੱਬੀ ਬੈਠਾ, ਕੋਠੀ ਵਿੱਚ ਕਬੂਤਰ ਵੀ ਰੱਖਦਾ ਹੁੰਦਾ ਸੀ। ਇਮੋਸ਼ਨਲ ਜਿਹੀਆਂ ਗੱਲਾਂ ਕੀਤੀਆਂ, ਨਹੀਂ ਇਮੋਸ਼ਨਲ, ਮੇਰੇ ਘਰ ਵਾਲੀ ਦੇ ਕਾਂਟੇ ਵੇਚ ਕੇ ਤੇਲ ਪਾਇਆ ਗੱਡੀ ਵਿੱਚ, ਰੋ ਕੇ ਜੇ ਦਿਖਾਇਆ, ਲੋਕ ਭਾਵੁਕ ਹੋ ਗਏ, ਵੋਟਾਂ ਪੈ ਗਈਆਂ, ਐਮਪੀ ਬਣਾਤਾ। ਥੋੜੇ ਚਿਰ ਬਾਅਦ ਰੌਲਾ ਪਿਆ ਕਿ ਇਹ ਐਮਪੀ ਸਾਹਿਬ ਕੋਠੀ ਦੱਬੀ ਬੈਠੇ ਨੇ, ਇਹ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਨੇ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ। ਤੇ ਹੁਣ ਖਬਰ ਇਹ ਸੁਣੀ ਹੈ ਕਿ ਤਰਨ ਤਾਰਨ ਤੋਂ ਬੀਬਾ ਅੰਮ੍ਰਿਤ ਕੌਰ, ਯਾਨੀ ਕਿ ਬਿਮਲ ਕੌਰ ਖਾਲਸਾ ਦੀ ਧੀ, ਐਮਪੀ ਸਰਬਜੀਤ ਸਿੰਘ ਦੀ ਸਕੀ ਭੈਣ, ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਨਗੇ। ਤੇ ਹੁਣ ਮਾਨਦਲੀ ਕੀ ਕਹਿਣਗੇ, ਬਾਦਲ ਕੇ ਕੀ ਕਹਿਣਗੇ, ਨੀਟਾ ਜਥੇਦਾਰ ਕੀ ਕਹੂਗਾ, ਮੂਤਪਾਲ ਕੀ ਕਹੂਗਾ, ਲੋਕ ਪੰਜਾਬ ਦੇ ਲੋਕ ਕੀ ਕਹਿਣਗੇ ਵੀ ਪੰਥ ਖੇਰੋਂ ਖੇਰੂ ਹੋ ਗਿਆ।
ਇੱਕ ਜਿਮਨੀ ਚੋਣ ਵਾਸਤੇ ਮੂਤਪਾਲ ਦਾ ਬੰਦਾ ਵੀ ਇਲੈਕਸ਼ਨ ਲੜੂ ਤੇ ਅਕਾਲੀਆਂ ਦਾ ਵੀ ਲੜੂ, ਸੁੱਖੇ ਗੱਪੀ ਦਾ, ਤੇ ਬਾਗੀ ਧੜੇ ਦਾ ਵੀ ਲੜੂ, ਮਾਨਦਲੀ ਵੀ ਆਉਣਗੇ। ਹੁਣ ਪੰਥ ਇੱਥੇ ਇਕੱਠਾ ਹੈ ਜਾਂ ਪੰਥ ਖੇਰੋਂ ਖੇਰੂ ਹੋ ਗਿਆ? ਜਦੋਂ ਇਹ ਨਾ ਸਟੇਜ ਤੇ ਕਹਿੰਦੇ ਹੁੰਦੇ ਆ ਵੀ ਪਰਿਵਾਰ ਵਿਛੋੜਾ ਪਿਆ ਸਰਸਾ ਨਦੀ ਤੇ, ਪਰਿਵਾਰ ਵਿਛੜ ਗਿਆ, ਪੰਥ ਖੇਰੋਂ ਖੇਰੂ ਹੋ ਗਿਆ, ਉਦੋਂ ਜੁੱਤੀ ਲਾਹ ਕੇ ਨਾ ਬਸ ਲੈ ਤੇਰੇ ਦੀ ਦੇ ਤੇਰੇ ਦੀ, ਜਿੰਨੀਆਂ ਪੈਂਦੀਆਂ ਉਨੀਆਂ ਪੈਣ ਦੇ। ਵੀ ਹਰਾਮ ਖੋਰੋ, ਜੇ ਤੁਸੀਂ ਤਰਨ ਤਾਰਨ ਤੋਂ ਜਿਮਨੀ ਇਲੈਕਸ਼ਨ ਲੜਨੀ ਹੈ, ਠੀਕ ਹੈ, ਤੁਸੀਂ ਆਪੋ ਆਪਣੇ ਧੜੇ ਬਣਾਈ ਬੈਠੇ ਹੋ। ਜੇ ਇਹ ਕੁੜੀ ਆਜ਼ਾਦ ਹੋ ਕੇ ਇਲੈਕਸ਼ਨ ਲੜੂਗੀ ਤਾਂ ਤੁਹਾਡੀ ਜ਼ੁਬਾਨ ਦੇ ਵਿੱਚ, ਜੀਭ ਦੇ ਵਿੱਚ ਪੈ ਜਾਣ ਕੀੜੇ ਕਿ ਤੁਸੀਂ ਕਹਿ ਨਹੀਂ ਸਕਦੇ ਵੀ ਅਸੀਂ ਸਾਰੇ ਪਿੱਛੇ ਹਟਦੇ ਹਾਂ, ਇਲੈਕਸ਼ਨ ਲੜਾ ਦਿਓ ਕੁੜੀ ਨੂੰ। ਕੀ ਕੋਈ ਸਮਝੌਤਾ ਇੱਕ ਜਿਮਨੀ ਚੋਣ ਵਾਸਤੇ ਕਰ ਨਹੀਂ ਸਕਦੇ? ਤੁਸੀਂ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਹੋ? ਆ ਜਿਹੜਾ ਮੂਤਪਾਲ ਦਾ ਪਿਓ ਤੁਰਿਆ ਫਿਰਦਾ ਹੈ, ਅਸੀਂ ਕੌਮ ਨੂੰ ਪੰਥ ਨੂੰ ਬਚਾਉਣਾ ਹੈ, ਇਹਨੂੰ ਸ਼ਰਮ ਹੈ? ਸਿਮਰਨਜੀਤ ਮਾਨ ਨੂੰ ਸ਼ਰਮ ਹੈਗੀ? ਸੁੱਖੇ ਗੱਪੀ ਨੂੰ ਸ਼ਰਮ ਹੈ ਮਾੜੀ ਮੋਟੀ? ਸਰਬਜੀਤ ਐਮਪੀ ਬਣ ਗਿਆ, ਉਹਨੂੰ ਸ਼ਰਮ ਹੈ ਮਾੜੀ ਮੋਟੀ? ਯਾਨੀ ਕਿ ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਪੰਥ ਉੱਜੜਦਾ, ਬਸਦਾ, ਆਪਣੇ ਘਰ ਭਰਨੇ ਨੇ। ਅੱਛਾ, ਇਹ ਕੁੜੀ ਨੂੰ ਵੀ ਬਹੁਤੀ ਅਕਲ ਹੈ ਨਹੀਂ ਜੇ ਕਹੀਏ, ਮੈਂ ਕੋਈ ਇਹਦੇ ਪੱਖ ਵਿੱਚ ਨਹੀਂ ਬੋਲ ਰਿਹਾ। ਤੇ ਇਹਨੇ ਵੀ ਵਿਚਾਲੇ ਆ ਕੇ ਬਸ ਉਹ ਸ਼ਬਦ ਨਾ ਵਰਤੀਏ ਵੀ ਟੰਗ ਹੀ ਫਸਾਉਣੀ ਨੇ ਬੰਦੇ ਕਹਿੰਦੇ ਹੁੰਦੇ ਆ। ਜਿੱਤਣਾ ਕਿਸੇ ਵੀ ਨਹੀਂ, ਜਿੱਤਣ ਜੁੱਤਣੀ ਤਾਂ ਆਸ ਛੱਡ ਦਿਓ, ਜਿਹਦੀ ਸਰਕਾਰ ਹੁੰਦੀ ਹੈ ਮੌਜੂਦਾ, ਇਲੈਕਸ਼ਨ ਤਾਂ ਉਸੇ ਨੇ ਜਿੱਤਣੀ ਹੁੰਦੀ ਹੈ। ਵੀ ਹਾਂ, ਇਹ ਜਿਹੜੇ ਬਾਂਦਰ ਹੁੰਦੇ ਨੇ ਨਾ, ਇਹ ਆਪ ਲੜੀ ਜਾਂਦੇ ਨੇ ਤੇ ਕਈ ਵਾਰੀ ਬਿੱਲੀਆਂ ਰੱਜ ਜਾਂਦੀਆਂ ਨੇ, ਪਰ ਕਈ ਵਾਰੀ ਬਿੱਲੀਆਂ ਦੀ ਲੜਾਈ ਵਿੱਚ ਬਾਂਦਰ ਰੱਜ ਜਾਂਦੇ ਹੁੰਦੇ। ਤੇ ਉਹ ਕੁੱਤ ਕਲੇਸ਼ ਹੈ ਨਾ ਅਖੌਤੀ ਪੰਥ ਦੇ ਠੇਕੇਦਾਰਾਂ ਦਾ। ਹੁਣ ਕਿਸੇ ਨੂੰ ਸ਼ਰਮ ਨਹੀਂ ਆਉਣੀ ਵੀ ਤਰਨ ਤਾਰਨ ਜਿਮਨੀ ਚੋਣ ਵਿੱਚ ਕੀ ਹੋ ਰਿਹਾ। ਉੱਦਾਂ ਵੈਸੇ ਇਹ ਜਿਹੜਾ ਇਹਨਾਂ ਦਾ ਪਿਤਾ ਸੀ ਬੇਅੰਤ ਸਿੰਘ, ਸ਼ਹੀਦ ਹੈ ਕਹਿੰਦੇ, ਇੰਦਰਾ ਗਾਂਧੀ ਦਾ ਕਤਲ ਕੀਤਾ ਸੀ ਇਹਨੇ, ਤੇ ਬੈਨੀਫਿਟ ਇਹਨਾਂ ਲੋਕਾਂ ਨੂੰ ਕਾਫੀ ਮਿਲ ਜਾਂਦਾ ਹੁੰਦਾ ਸ਼ਹੀਦ ਪਰਿਵਾਰ ਦੇ ਨਾਤੇ। ਪਰ ਜੇ ਤੁਸੀਂ ਕਹੋਗੇ ਵੀ ਇਹਨਾਂ ਕੋਲੇ ਪੰਥ ਦੀ ਕੋਈ ਗੱਲਬਾਤ ਹੈ, ਭੁੱਲ ਜਾਓ ਪੰਜਾਬ ਦੇ ਲੋਕੋ।
ਇਹਨਾਂ ਨੂੰ ਆਪਣੇ ਘਰ ਭਰਨ ਤੱਕ ਮਤਲਬ ਹੈ, ਪੰਥ ਜਾਵੇ ਢੱਠੇ ਖੂਹ 'ਚ, ਇਹਨਾਂ ਪੰਥ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਗੱਲ ਤਰਨਤਾਰਨ ਜਿਮਨੀ ਚੋਣ ਦੀ ਕੀਤੀ ਹੈ ਜੀ। ਜੇ ਚੰਗੀ ਲੱਗੇ ਸੁਣ ਲਿਓ, ਥੋੜਾ ਬਹੁਤ ਅੱਗੇ ਸ਼ੇਅਰ ਕਰ ਦਿਓ, ਇਹਨਾਂ ਕੜਾਮ ਚੌਧਰੀਆਂ ਨੂੰ ਮਾੜਾ ਮੋਟੀ ਅਕਲ ਆ ਜੇ, ਸਮਝ ਲੈਣ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।